ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਰਵਣ ਕਰਾਂਗੇ ਕਿ ਕਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੰਗਲ ਵਿੱਚ ਰਹਿਣ ਵਾਲੇ ਲੋਕਾਂ ਦਾ ਉਧਾਰ ਕੀਤਾ। ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਜੁਲਾਹਾ ਮਿਲਿਆ ਤੇ ਗੁਰੂ ਜੀ ਨੇ ਉਹਨਾਂ ਨੂੰ ਬੜੇ ਪਿਆਰੇ ਬਚਨ ਕਹੇ, ਜਿਨ੍ਹਾਂ ਨਾਲ ਉਸ ਜੁਲਾਹੇ ਦੀ ਜ਼ਿੰਦਗੀ ਹੀ ਬਦਲ ਗਈ। ਆਓ ਹੁਣ ਅਸੀਂ ਇਹ ਕਥਾ ਸਰਵਣ ਕਰਦੇ ਹਾਂ। ਜਦੋਂ ਅਸੀਂ ਪ੍ਰਾਚੀਨ ਪੰਥ ਪ੍ਰਕਾਸ਼ ਨੂੰ ਪੜ੍ਹਦੇ ਹਾਂ, ਉਸ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਰਨੀ ਬਾਰੇ ਸਭ ਕੁਝ ਲਿਖਿਆ ਹੈ ਕਿ ਕਿਵੇਂ ਗੁਰੂ ਜੀ ਨੇ ਬਹੁਤ ਸਾਰੇ ਲੋਕਾਂ ਨੂੰ ਤਾਰਿਆ, ਉਹਨਾਂ ਨੂੰ ਕਿਵੇਂ ਸਿੱਖੀ ਮਾਰਗ ਤੇ ਪਾ ਦਿੱਤਾ। ਜਦੋਂ ਦੀਨ ਦੁਨੀ ਦੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਲੋਕਾਂ ਨੂੰ ਤਾਰਦੇ ਹੋਏ ਪਾਕਪਟਨ ਦੀ ਧਰਤੀ ਤੋਂ ਹੁੰਦੇ ਹੋਏ ਤਲੰਬਾ ਵਿਖੇ ਪੁੱਜੇ, ਉੱਥੇ ਗੁਰੂ ਸਾਹਿਬ ਜੀ ਨੇ ਸੱਜਣ ਨੂੰ ਸਿਰਫ ਇੰਨਾ ਹੀ ਕਿਹਾ ਕਿ ਤੇਰਾ ਨਾਮ ਸੱਜਣ ਹੈ, ਤੂੰ ਸੱਜਣਾ ਵਾਲੇ ਕੰਮ ਵੀ ਕਰ। ਗੁਰੂ ਜੀ ਨੇ ਉਸ ਸੱਜਣ ਨੂੰ ਸਿੱਧੇ ਰਾਹ ਪਾਇਆ। ਇਹ ਉਹੀ ਸੱਜਣ ਸੀ ਜੋ ਕਿਸੇ ਦਾ ਵੀ ਖੂਨ ਕਰਨ ਲੱਗਿਆਂ ਝਿਜਕਦਾ ਨਹੀਂ ਸੀ। ਹੁਣ ਜਦੋਂ ਹੀ ਕੋਈ ਉਸ ਕੋਲ ਆਉਂਦਾ, ਉਹ ਬੜਾ ਪਰਉਪਕਾਰ ਕਰਦਾ। ਉਸ ਦੀ ਜ਼ਿੰਦਗੀ ਹੀ ਬਦਲ ਗਈ ਸੀ। ਸਿੰਧ ਦੇ ਕਈ ਨਗਰ ਹੁੰਦੇ ਹੋਏ ਨੂਰ ਨੁਸਰਤ ਨੂੰ ਦਰਸ਼ਨ ਦਿੱਤੇ। ਉਸ ਨੂੰ ਗੁਰੂ ਸਾਹਿਬ ਜੀ ਨੇ ਸਮਝਾਇਆ ਸੀ ਕਿ ਬਰਕਤਾਂ, ਨੇਕੀ ਤੇ ਕਦੇ ਵੀ ਧਰਮ ਦਾ ਪੱਲਾ ਨਾ ਛੱਡਣਾ। ਹਮੇਸ਼ਾ ਉਸ ਬੰਦੇ ਨੂੰ ਹੀ ਬਰਕਤਾਂ ਮਿਲਦੀਆਂ ਨੇ ਜਿਸ ਦੇ ਦਿਲ ਵਿੱਚ ਦਇਆ ਹੁੰਦੀ ਹੈ। ਗੁਰੂ ਸਾਹਿਬ ਜੀ ਜਿਵੇਂ ਹੀ ਇੱਥੇ ਆਏ, ਉਹਨਾਂ ਕੋਲ ਇੱਕ ਜੁਲਾਹਾ ਆਇਆ। ਉਸ ਜੁਲਾਹੇ ਦਾ ਨਾਂ ਇਤਿਹਾਸ ਵਿੱਚ ਦਾਊਦ ਆਉਂਦਾ ਹੈ। ਜਿਵੇਂ ਹੀ ਦਾਊਦ ਜੁਲਾਹੇ ਨੇ ਦੇਖਿਆ ਕਿ ਕੋਈ ਮਹਾਂਪੁਰਸ਼ ਆਏ ਨੇ, ਉਸਨੇ ਸੋਚਿਆ ਕਿਉਂ ਨਾ ਮੈਂ ਇਹਨਾਂ ਦੀ ਕੋਈ ਖਿਦਮਤ ਕਰਾਂ, ਸੇਵਾ ਕਰਾਂ। ਉਸਨੇ ਆਪਣੇ ਹੱਥੀਂ ਬਣਾਇਆ ਕੀਮਤੀ ਗਲੀਚਾ ਸਤਿਗੁਰੂ ਮਹਾਰਾਜ ਜੀ ਨੂੰ ਭੇਟ ਕਰ ਦਿੱਤਾ। ਨਾਲ ਹੀ ਉਸਨੇ ਅਰਜ਼ ਗੁਜ਼ਾਰੀ, ਸਤਿਗੁਰੂ ਜੀ, ਇਸ ਗਲੀਚੇ ਤੇ ਆਪਣਾ ਆਸਣ ਲਾਓ ਜੀ। ਪਰ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਭਾਈ, ਇਹ ਧਰਤੀ ਹੀ ਸਾਡਾ ਗਲੀਚਾ ਹੈ। ਕਹਿਣ ਲੱਗੇ, ਜੋ ਧਰਤੀ ਉੱਪਰ ਹਰਾ ਘਾਹ ਉੱਗਿਆ ਹੈ ਦਾਊਦ ਜੀ, ਇਹੀ ਤਾਂ ਸਾਡਾ ਗਲੀਚਾ ਹੈ। ਗੁਰੂ ਸਾਹਿਬ ਕਹਿਣ ਲੱਗੇ ਕਿ ਇਹ ਜੋ ਦਰਖਤ ਹਨ, ਇਹ ਅੱਲਾ ਦੀਆਂ ਬਣਾਈਆਂ ਹੋਈਆਂ ਜੀਆਂ ਲਈ ਆਰਾਮਗਾਹਾਂ ਨੇ। ਜਿਵੇਂ ਹੀ ਅਸੀਂ ਦਰਖਤ ਦੀ ਛਾਵੇਂ ਬੈਠਦੇ ਹਾਂ, ਸਾਨੂੰ ਬੜਾ ਆਨੰਦ ਆਉਂਦਾ ਹੈ।
ਉਸ ਸਮੇਂ ਦਾਊਦ ਨੇ ਬੇਨਤੀ ਕੀਤੀ, ਮਹਾਰਾਜ, ਮੈਂ ਇਹ ਗਲੀਚਾ ਬੜੇ ਪਿਆਰ ਨਾਲ ਬਣਾ ਕੇ ਲੈ ਕੇ ਆਇਆ ਹਾਂ। ਇਹ ਤੁਹਾਡੇ ਵਾਸਤੇ ਉਚੇਚੇ ਤੌਰ 'ਤੇ ਬਣਾਇਆ ਹੈ। ਮੈਂ ਇਹ ਕਿਸ ਨੂੰ ਭੇਟ ਕਰਾਂ ਮਹਾਰਾਜ, ਤੁਸੀਂ ਹੀ ਮੈਨੂੰ ਦੱਸੋ ਜੀ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਤੇਰਾ ਇਹ ਗਲੀਚਾ ਪ੍ਰਵਾਨ ਹੋ ਜਾਵੇਗਾ। ਸਾਡੇ ਆਸੇ-ਪਾਸੇ ਕਈ ਲੋੜਵੰਦ ਹੁੰਦੇ ਨੇ, ਪਰ ਸਾਨੂੰ ਨਜ਼ਰ ਹੀ ਨਹੀਂ ਆਉਂਦੇ। ਉਸ ਸਮੇਂ ਸਰਦੀਆਂ ਦਾ ਮੌਸਮ ਸੀ। ਗੁਰੂ ਸਾਹਿਬ ਜੀ ਨੇ ਉਸ ਜੁਲਾਹੇ ਨੂੰ ਸਾਹਮਣੇ ਦੇਖਣ ਲਈ ਕਿਹਾ। ਉੱਥੇ ਇੱਕ ਕੁੱਤੀ ਬੈਠੀ ਸੀ, ਜਿਸ ਦੇ ਛੋਟੇ-ਛੋਟੇ ਬੱਚੇ ਵੀ ਸਨ। ਗੁਰੂ ਸਾਹਿਬ ਜੀ ਕਹਿਣ ਲੱਗੇ, ਇੰਜ ਕਰ, ਇਹ ਬਣਾਇਆ ਹੋਇਆ ਗਲੀਚਾ ਉਸ ਕੂਕਰ ਕੁੱਤੀ ਤੇ ਕਤੂਰਿਆਂ ਦੇ ਹੇਠ ਵਿਛਾ ਦੇ। ਇਸ ਦੇ ਨਾਲ ਤੈਨੂੰ ਸਭ ਕੁਝ ਮਿਲ ਜਾਣਾ ਹੈ। ਗੁਰੂ ਸਾਹਿਬ ਕਹਿਣ ਲੱਗੇ ਕਿ ਸਾਡੇ ਨਾਲੋਂ ਜ਼ਿਆਦਾ ਇਸ ਗਲੀਚੇ ਦੀ ਇਹਨਾਂ ਨੂੰ ਲੋੜ ਹੈ। ਉਸ ਜੁਲਾਹੇ ਨੇ ਗੁਰੂ ਸਾਹਿਬ ਜੀ ਦੇ ਕਹਿਣ ਅਨੁਸਾਰ ਉਹ ਗਲੀਚਾ ਉਸ ਕੂਕਰ ਕੁੱਤੀ ਦੇ ਤੇ ਕਤੂਰਿਆਂ ਦੇ ਹੇਠ ਵਿਛਾ ਦਿੱਤਾ। ਜਿਸ ਨੇ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਲੈਣੀਆਂ ਹੁੰਦੀਆਂ ਹਨ, ਉਹ ਕਦੇ ਵੀ ਜਤਾਵੇ ਨਾ। ਇੱਕ ਹੱਥ ਨਾਲ ਦਾਨ ਕਰੇ ਤੇ ਦੂਜੇ ਨੂੰ ਪਤਾ ਵੀ ਨਾ ਚੱਲੇ। ਦਾਨ ਦੇਣਾ ਦਿਲ ਦਾ ਗੁਣ ਹੈ, ਹੱਥਾਂ ਦਾ ਨਹੀਂ। ਫਿਰ ਸਤਿਗੁਰੂ ਜੀ ਨੇ ਉਸ ਦੀ ਮਨੋਕਾਮਨਾ ਪੁੱਛੀ, ਜੋ ਕਿ ਪੂਰੀ ਵੀ ਹੋ ਗਈ ਸੀ। ਇਸ ਤੋਂ ਬਾਅਦ ਗੁਰੂ ਜੀ ਮੱਕੇ ਤੋਂ ਮੁੜਦੇ ਜੇਹਲਮ ਪਾਸ ਬਾਲ ਬਨਾਈ ਦੇ ਟਿੱਲੇ 'ਤੇ ਆਏ। ਉੱਥੇ ਬਾਲ ਦੇ ਚੇਲੇ ਗੁਰੂ ਜੀ ਨੂੰ ਆਪਣੇ ਟਿੱਲੇ 'ਤੇ ਲਿਜਾਉਣ ਆਏ। ਗੁਰੂ ਸਾਹਿਬ ਜੀ ਕਹਿਣ ਲੱਗੇ, ਜੇਹੀ ਆਵੇ ਤੇਹੀ ਗੁਜ਼ਾਰੇ। ਜਦੋਂ ਬਾਲ ਬਨਾਏ ਤੁਰ ਕੇ ਆਇਆ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਡੇ ਬਚਨ ਯਾਦ ਰੱਖਣਾ। ਬੰਦੇ ਦੇ ਕੀਤੇ ਹੋਏ ਕਰਮ ਨਿਸ਼ਾਨ ਜ਼ਰੂਰ ਛੱਡ ਜਾਂਦੇ ਨੇ। ਜਦੋਂ ਕੋਈ ਹਉਮੈ ਕਰਦਾ ਹੈ ਤਾਂ ਹਉਮੈ ਦੇ ਨਿਸ਼ਾਨ ਵੀ ਰਹਿ ਜਾਂਦੇ ਨੇ। ਉਸ ਤੋਂ ਬਾਅਦ ਪਾਪ ਤੇ ਪੁੰਨ ਇੱਕ ਬਰਾਬਰ ਹੋ ਜਾਂਦੇ ਨੇ। ਹਉਮੈ ਵਿੱਚ ਆ ਕੇ ਸੇਵਾ ਕਰ ਲਓ, ਹੰਕਾਰ ਵਿੱਚ ਆ ਕੇ ਸਿਮਰਨ ਕਰ ਲਓ। ਹੰਕਾਰ ਵਿੱਚ ਕਦੇ ਵੀ ਭਗਤੀ ਨਹੀਂ ਹੋ ਸਕਦੀ। ਪਰ ਜੇ ਅਜਿਹਾ ਭੇਸ ਧਾਰਨ ਕਰ ਲਵੋ ਤਾਂ ਇਹ ਦਰਗਾਹ ਵਿੱਚ ਪ੍ਰਵਾਨ ਨਹੀਂ ਹੁੰਦਾ। ਜਦੋਂ ਪੀਰ ਮੁਲਤਾਨ ਨੇ ਦੁੱਧ ਦਾ ਭਰਿਆ ਪਿਆਲਾ ਭੇਜਿਆ, ਗੁਰੂ ਸਾਹਿਬ ਜੀ ਨੇ ਚਮੇਲੀ ਦਾ ਫੁੱਲ ਦੁੱਧ ਦੇ ਪਿਆਲੇ ਦੇ ਉੱਤੇ ਰੱਖ ਕੇ ਇਹ ਸਮਝਾਇਆ ਸੀ ਕਿ ਸਾਡੇ ਪੰਥ ਲਈ ਹਰ ਥਾਵੇਂ ਹਾਂ ਹੈ। ਸਾਨੂੰ ਫੁੱਲਾਂ ਵਾਂਗ ਕਿਵੇਂ ਰਹਿਣਾ ਚਾਹੀਦਾ ਹੈ, ਇਹ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਹੀ ਸਿਖਾ ਕੇ ਗਏ ਨੇ। ਉੱਥੇ ਗੁਰੂ ਸਾਹਿਬ ਜੀ ਨੇ ਦਇਆ ਦਾ ਰਾਹ ਤੇ ਧਰਮ ਦਾ ਰਾਹ ਸਭ ਨੂੰ ਸਿਖਾਇਆ।
ਕਲਾ ਦਿਖਾਉਣ ਵਾਲਾ ਹਮਜ਼ਾ ਗੌਸ ਪੀਰ, ਉਸ ਨੂੰ ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਗੁੱਸਾ ਕਰਨਾ ਪੀਰਾਂ ਨੂੰ ਸ਼ੋਭਾ ਨਹੀਂ ਦਿੰਦਾ। ਗੁਰੂ ਸਾਹਿਬ ਜੀ ਨੇ ਬੜੀ ਦੂਰ ਦੂਰ ਸਿੱਖੀ ਦਾ ਪ੍ਰਚਾਰ ਕੀਤਾ। ਗੁਰੂ ਸਾਹਿਬ ਜੀ ਨੇ ਭੁੱਲੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਇਆ, ਸਭ ਨੂੰ ਸਤਨਾਮ ਦੇ ਨਾਮ ਨਾਲ ਜੋੜਿਆ। ਫਿਰ ਚਾਲੀ ਕਿਲੋਮੀਟਰ ਦਾ ਸਫ਼ਰ ਕਰਕੇ ਸਤਿਗੁਰੂ ਜੀ ਗੋਲ ਘਾਟ ਪਹੁੰਚੇ। ਉਸ ਥਾਂ 'ਤੇ ਗੁਰੂ ਸਾਹਿਬ ਜੀ ਨੇ ਗਿਆਨ ਵੰਡਿਆ ਤੇ ਸਤ ਕਰਤਾਰ ਦਾ ਉਪਦੇਸ਼ ਦਿੱਤਾ। ਉੱਥੋਂ ਉਹਨਾਂ ਨੇ ਸਿਲਹਟ ਪਹੁੰਚਣਾ ਸੀ, ਜਿੱਥੋਂ ਦਾ ਇਲਾਕਾ ਸਾਰਾ ਹੀ ਜੰਗਲੀ ਸੀ। ਉੱਥੇ ਬਹੁਤ ਹੀ ਜ਼ਿਆਦਾ ਖਤਰਨਾਕ ਜਾਨਵਰ ਰਹਿੰਦੇ ਸੀ। ਉਸ ਤੋਂ ਅੱਗੇ ਨੱਬੇ ਕਿਲੋਮੀਟਰ ਤੈਅ ਕਰਕੇ ਮਹਾਰਾਜ ਜੀ ਨੇ ਦੀਮਾ 'ਤੇ ਜਾਣਾ ਸੀ। ਗੁਰੂ ਸਾਹਿਬ ਜੀ ਚੱਲਦੇ ਜਾ ਰਹੇ ਸਨ ਤੇ ਉਹਨਾਂ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਸਨ। ਚੱਲਦੇ ਸਮੇਂ ਭਾਈ ਮਰਦਾਨਾ ਜੀ ਦੇ ਮਨ ਵਿੱਚ ਇੱਛਾ ਹੋਈ ਕਿ ਕਿਉਂ ਨਾ ਮੈਂ ਇੱਥੋਂ ਫਲ ਤੋੜ ਕੇ ਖਾ ਲਵਾਂ। ਉੱਥੇ ਕਈ ਜੰਗਲੀ ਲੋਕ ਰਹਿੰਦੇ ਸੀ। ਉਹਨਾਂ ਨੇ ਦੇਖਿਆ ਕਿ ਇਹ ਕੋਈ ਅਜਨਬੀ ਲੋਕ ਨੇ। ਉਸ ਸਮੇਂ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਘੇਰਾ ਪਾ ਲਿਆ। ਭਾਈ ਬਾਲਾ ਜੀ ਵੀ ਉਹਨਾਂ ਦੇ ਨਾਲ ਸਨ ਤੇ ਉਹ ਜੰਗਲੀ ਲੋਕ ਕਹਿਣ ਲੱਗੇ ਕਿ ਅਸੀਂ ਭਾਈ ਬਾਲਾ ਜੀ ਨੂੰ ਤੇ ਮਰਦਾਨਾ ਜੀ ਨੂੰ ਫੜ ਕੇ ਖਾ ਜਾਣਾ ਹੈ। ਉਹ ਲੋਕ ਬੇਸਮਝ ਸਨ। ਉਹਨਾਂ ਵਿੱਚ ਬੰਦੇ ਨੂੰ ਮਾਰ ਕੇ ਖਾਣ ਦਾ ਰਿਵਾਜ ਸੀ। ਉਸ ਸਮੇਂ ਬੰਦੇ ਨੂੰ ਮਾਰ ਕੇ ਉਹਨਾਂ ਦੀਆਂ ਖੋਪੜੀਆਂ ਲਿਜਾ ਕੇ ਆਪਣੀਆਂ ਇਸਤਰੀਆਂ ਦੇ ਸਾਹਮਣੇ ਮੁਜ਼ਾਹਰਾ ਕੀਤਾ ਜਾਂਦਾ ਸੀ। ਉਸ ਸਮੇਂ ਉਹਨਾਂ ਜੰਗਲੀ ਲੋਕਾਂ ਨੇ ਸੋਚਿਆ ਕਿ ਕਿਉਂ ਨਾ ਅੱਗ ਇੱਥੇ ਹੀ ਬਾਲ ਲਈ ਜਾਵੇ ਤੇ ਇਹਨਾਂ ਨੂੰ ਇੱਥੇ ਹੀ ਖਾ ਲਿਆ ਜਾਵੇ। ਉਸ ਸਮੇਂ ਉਸ ਬਲਦੀ ਹੋਈ ਅੱਗ ਦਾ ਭਾਂਬੜ ਉੱਥੇ ਹੀ ਸ਼ਾਂਤ ਹੋ ਗਿਆ। ਗੁਰੂ ਸਾਹਿਬ ਮੁਸਕਰਾਉਣ ਲੱਗ ਪਏ ਤੇ ਕਹਿਣ ਲੱਗੇ, ਕੀ ਹੋਇਆ ਭਾਈ, ਰੁਕ ਕਿਉਂ ਗਏ? ਤੇ ਉਸ ਸਮੇਂ ਸਾਰੇ ਜੰਗਲੀ ਲੋਕ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਢਹਿ ਪਏ। ਉਹਨਾਂ ਨੇ ਦੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਹਨ। ਉਹਨਾਂ ਨੇ ਗੁਰੂ ਸਾਹਿਬ ਜੀ ਦਾ ਬੜਾ ਅਦਬ ਕੀਤਾ। ਫਿਰ ਗੁਰੂ ਸਾਹਿਬ ਜੀ ਉਹਨਾਂ ਦੀ ਬਸਤੀ ਵਿੱਚ ਵੀ ਗਏ ਤੇ ਉਹਨਾਂ ਨੂੰ ਬਚਨ ਸੁਣਾਏ। ਜਦੋਂ ਗੁਰੂ ਸਾਹਿਬ ਜੀ ਸਜੇ ਹੋਏ ਸੀ ਤਾਂ ਉਹਨਾਂ ਨੂੰ ਪੁੱਛਿਆ ਗਿਆ ਕਿ ਜਦੋਂ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਫੜਿਆ ਗਿਆ ਤਾਂ ਗੁਰੂ ਜੀ ਤੁਹਾਡੇ ਚਿਹਰੇ ਉੱਪਰ ਮੁਸਕਰਾਹਟ ਕਿਉਂ ਸੀ? ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਇਹ ਸਰੀਰ ਤਾਂ ਕਦੇ ਵੀ ਨਹੀਂ ਰਹਿਣਾ, ਅੱਜ ਜਾਂ ਕੱਲ੍ਹ ਖਤਮ ਹੋ ਜਾਣਾ ਹੈ। ਇਸ ਕਰਕੇ ਮੌਤ ਦਾ ਡਰ ਕਾਹਦਾ?
ਉਹ ਜੰਗਲੀ ਲੋਕ ਕਹਿਣ ਲੱਗੇ, ਮਹਾਰਾਜ ਜੀ, ਸਾਨੂੰ ਵੀ ਉਪਦੇਸ਼ ਦਿਓ। ਇਸ ਸਮੇਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਛੇੜਨ ਲਈ ਕਿਹਾ ਤੇ ਰਬਾਬ ਐਸੀ ਛੇੜੀ ਗਈ ਕਿ ਉਸ ਦੀ ਆਵਾਜ਼ ਪਹਾੜਾਂ ਤੱਕ ਗਈ। ਉੱਥੇ ਗੁਰੂ ਸਾਹਿਬ ਜੀ ਨੇ ਜੋ ਜੰਗਲੀ ਲੋਕ ਸਨ, ਜੋ ਸਰੀਰ ਉੱਪਰ ਵਸਤਰ ਨਹੀਂ ਪਾਉਂਦੇ ਸਨ, ਨੰਗੇ ਹੀ ਰਹਿੰਦੇ ਸਨ, ਉਹਨਾਂ ਨੂੰ ਉਪਦੇਸ਼ ਦੇ ਕੇ ਅੱਗੇ ਸਿਲਹਟ ਵੱਲ ਗਏ। ਸ਼ਿਵ ਸਾਗਰ ਤੋਂ ਜਦੋਂ ਮਹਾਰਾਜ ਜੀ ਸਿਲਵਟ ਵੱਲ ਜਾ ਰਹੇ ਸੀ, ਇੱਥੇ ਵੀ ਕਾਫੀ ਜੰਗਲੀ ਲੋਕ ਸਨ ਤੇ ਉਹਨਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਸੀ। ਸਾਧ ਸੰਗਤ ਜੀ, ਉਹ ਬਹੁਤ ਰੌਲਾ ਪਾਉਂਦੇ ਸਨ। ਉਹਨਾਂ ਨੇ ਚੀਕਾਂ ਮਾਰ-ਮਾਰ ਕੇ ਸਾਰਾ ਅਸਮਾਨ ਸਿਰ ਤੇ ਚੁੱਕ ਲਿਆ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਸਮਝਾਇਆ ਕਿ ਇਹ ਲੋਕ ਜਾਨਵਰਾਂ ਨਾਲ ਰਹਿਣ ਕਰਕੇ ਜਾਨਵਰਾਂ ਵਰਗੇ ਹੀ ਹੋ ਗਏ ਨੇ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਚੀਕਾਂ ਮਾਰਨ ਦਾ ਮਤਲਬ ਹੈ ਕਿ ਦੂਜਿਆਂ ਨੂੰ ਖਤਰੇ ਤੋਂ ਸੁਚੇਤ ਕਰਨਾ, ਇਸ ਲਈ ਡਰਨ ਦੀ ਲੋੜ ਨਹੀਂ ਹੈ। ਤਾਂ ਚੀਕਾਂ ਮਾਰ ਕੇ ਆਪਣੇ ਸਾਥੀਆਂ ਨੂੰ ਦੱਸ ਰਹੇ ਨੇ ਕਿ ਕੋਈ ਅਜਨਬੀ ਆਇਆ ਹੈ। ਉੱਥੋਂ ਦੇ ਇਲਾਕੇ ਦਾ ਰਾਜਾ ਵੀ ਗੁਰੂ ਸਾਹਿਬ ਜੀ ਦੇ ਚਰਨੀਂ ਪੈ ਗਿਆ ਸੀ। ਇੱਥੇ ਵੀ ਗੁਰੂ ਸਾਹਿਬ ਜੀ ਰੁਕੇ ਅਤੇ ਕਈਆਂ ਨੂੰ ਤਾਰਿਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਸਭ ਕੁਝ ਰੱਬ ਦੀ ਮਰਜ਼ੀ ਨਾਲ ਹੀ ਹੁੰਦਾ ਹੈ। ਜੋ ਰੱਬ ਦਾ ਪਿਆਰਾ ਹੈ, ਉਹ ਕਿਸੇ ਤੋਂ ਡਰਦਾ ਨਹੀਂ ਹੈ, ਉਸ ਨੂੰ ਮੌਤ ਦਾ ਵੀ ਡਰ ਨਹੀਂ। ਡਰ ਡਰ ਡਰਨਾ ਮਨ ਕਾ ਸ਼ੋਰ, ਮਨ ਦੀ ਘਬਰਾਹਟ ਹੈ। ਬੰਦਾ ਮਰ ਜਾਂਦਾ ਹੈ, ਪਰ ਆਤਮਾ ਕਦੇ ਮਰਦੀ ਨਹੀਂ, ਕਦੇ ਡੁੱਬਦੀ ਨਹੀਂ। ਸਾਡਾ ਖਾਸ ਮਕਸਦ ਹੈ, ਖਾਸ ਕੰਮ ਹੈ ਨਾਮ ਜਪਣਾ ਤੇ ਰੱਬ ਦੀ ਰਜ਼ਾ ਵਿੱਚ ਹੀ ਜੀਵ ਜੰਮਦੇ ਨੇ ਤੇ ਰੱਬ ਦੀ ਰਜ਼ਾ ਵਿੱਚ ਹੀ ਮਰਦੇ ਨੇ।